ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ, ਇਹ ਸਾਰੇ ਪਸ਼ਮੀਨਾ ਦੇ ਸੂਟ ਰਹਿਣਗੇ ਤੇ ਵਿਦ ਸਟਿਚਿੰਗ ਜਾ ਰਹੇ ਨੇ ਆਪਣੇ ਸੂਟ। ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਹੈ ਜੀ 7889148238। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨ ਦੇ ਉੱਪਰ ਆਪਣਾ WhatsApp number ਹੈ ਜੀ ਇਹ, ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਪ੍ਰਾਈਸ ਲੈ ਸਕਦੇ ਹੋ। ਠੀਕ ਹੈ ਜੀ। ਬਾਕੀ Sukh.designer ਦੇ ਨਾਮ ਤੇ ਆਪਣਾ Instagram ਤੇ ਵੀ ਪੇਜ ਹੈ, ਉੱਥੇ ਵੀ ਆਪਾਂ ਸਾਰੇ ਸੂਟਾਂ ਦੀਆਂ ਵੀਡੀਓ ਅਪਲੋਡ ਕਰਦੇ ਹਾਂ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਤੇ ਇਹ ਆਪਣਾ ਫਸਟ ਸੂਟ ਹੈ ਜੀ। ਇਹ ਲਾਈਟ ਪਰਪਲ ਕਲਰ ਹੈ, ਬਹੁਤ ਪਿਆਰਾ ਜਿਹਾ ਸ਼ੇਡ ਹੈ ਇਹ। ਨਾ ਜ਼ਿਆਦਾ ਬ੍ਰਾਈਟ ਚ ਆ ਜਾਂਦਾ, ਨਾ ਜ਼ਿਆਦਾ ਲਾਈਟ ਚ ਆਉਂਦਾ ਇਹ ਕਲਰ। ਤੇ ਇਹਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਆਪਾਂ ਕੰਮ ਕੀਤਾ ਤੇ ਕਲਰ ਕੰਬੀਨੇਸ਼ਨ ਇਹਦੇ ਬਹੁਤ ਜ਼ਿਆਦਾ ਉੱਠ ਕੇ ਆਏ ਹੋਏ ਆ, ਤੁਸੀਂ ਚੈੱਕ ਕਰੋ। ਇਹਦੀ ਨੈਕ ਆ ਗਈ ਜੀ, ਜਿਹੜੇ ਆਪਣੇ ਵਰਕ 'ਚ ਕਲਰ ਹੈ, ਕਲਰ ਦੇ ਆਪਾਂ ਬਟਨ ਦਿੱਤੇ ਹੋਏ ਆ, ਪਾਈਪਿੰਗ ਦਿੱਤੀ ਹੈ ਨੈਕ ਤੇ ਐਂਡ ਕਲੀਆਂ ਦਾ ਪੈਨਲ ਜਾ ਰਿਹਾ ਜੀ। ਇਹਦੇ ਵਿੱਚ ਕਲੀਆਂ 'ਚ ਆਪਾਂ ਬੇਸ ਦਾ ਹੀ ਕਲਰ ਚੇਂਜ ਕਰਕੇ ਥੋੜਾ ਪਿੰਕਿਸ਼ ਜਿਹੀ ਟੋਨ ਦੇ ਕੇ ਮੋਵਿਸ਼ ਜੀ ਲਾਈਟ ਜਿਹਾ ਲੈਮਨ ਸ਼ੇਡ ਦਿੱਤਾ ਹੋਇਆ, ਜੋ ਕਿ ਇਹਦੇ ਉੱਪਰ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਉੱਠ ਕੇ ਆਇਆ। ਤੇ ਪੂਰੇ ਫਰੰਟ ਦੇ ਵਿੱਚ ਇਦਾਂ ਬੂਟੀ ਆ ਜਾਂਦੀ ਹੈ। ਇਹ ਬੂਟੀਆਂ ਦਿੱਤੀਆਂ ਹੋਈਆਂ ਪੂਰੇ ਫਰੰਟ ਦੇ ਵਿੱਚ, ਇਦਾਂ ਪੂਰਾ ਫਰੰਟ ਬੂਟੀ ਆ ਗਈ ਤੇ ਕਲੀਆਂ ਆ ਗਈਆਂ ਜੀ। ਠੀਕ ਹੈ। ਤੇ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ ਪਾਈਪਿੰਗ, ਜਿੱਦਾਂ ਆਪਣੇ ਵਰਕ 'ਚ ਕਲਰ ਸੀਗਾ, ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਠੀਕ ਹੈ। ਇਹ ਇਹਦਾ ਫਰੰਟ ਆ ਗਿਆ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਠੀਕ ਹੈ ਜੀ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨੇ ਜ਼ਿਆਦਾ ਇਹਦੇ ਉੱਪਰ ਉੱਠ ਕੇ ਆਏ ਆ। ਇਹਦੀ ਸਲੀਵਸ ਦਾ ਕੰਮ ਆ ਗਿਆ, ਸਲੀਵਸ ਦੇ ਉੱਪਰ ਹੈਵੀ ਕੰਮ ਆ ਜਾਂਦਾ। ਬੇਸ ਦਾ ਕਲਰ ਆਪਾਂ ਲਿਆ ਹੋਇਆ ਲਾਈਟ ਡਾਰਕ, ਇਦਾਂ ਭਰਮਾ ਕੰਮ ਆ ਜਾਂਦਾ ਸਲੀਵਸ ਦੇ ਉੱਪਰ। ਇਹਦੀ ਸਲੀਵਸ ਦਾ ਕੰਮ ਆ ਗਿਆ। ਤੁਸੀਂ ਚਾਹੋ ਤਾਂ ਇਹ ਸੇਮ ਕੰਮ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ, ਇਹ ਆਪਣੀ ਚੁਆਇਸ ਹੈ ਜੀ। ਐਂਡ ਇਦਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਆ ਗਈ ਜੀ ਇਹਦੀ ਸਲਵਾਰ। ਇਹਦੀ ਤਾਂ ਸੈਮੀ ਪਟਿਆਲਾ ਆਪਾਂ ਸਲਵਾਰ ਰੱਖੀ ਹੈ। ਠੀਕ ਹੈ ਜੀ। ਤੇ ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਪਿਓਰ ਚਨੌਨ ਦਾ ਦੁਪੱਟਾ। ਤੇ ਦੁਪੱਟੇ ਨੂੰ ਆਪਾਂ ਮਲਟੀ ਜੀ ਲੇਸ ਦਿੱਤੀ ਹੈ, ਜਿੱਦਾਂ ਆਪਣੇ ਵਰਕ ਦੇ ਵਿੱਚ ਕਲਰ ਆ ਰਹੇ ਆ ਨਾ, ਸਾਰੇ ਕਲਰ ਆਪਾਂ ਲੈ ਕੇ ਮਲਟੀ ਜੀ ਇਦਾਂ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ। ਠੀਕ ਹੈ ਜੀ। ਇਹ ਆਪਣਾ ਆ ਗਿਆ ਤੇ ਇਹ ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਲੱਗ ਰਿਹਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਅੱਜ ਵਾਲੇ ਆਪਣੇ ਸਾਰੇ ਸੂਟ ਪਸ਼ਮੀਨਾ ਤੇ ਹੀ ਆ ਜੀ। ਮਸਟਰਡ ਕਾਲਸ਼ ਦੇ ਵਿੱਚ ਮਸਟਰਡ ਕਲਰ ਹੈ ਇਹ। ਠੀਕ ਹੈ ਜੀ। ਹੋ ਸਕਦਾ ਪ੍ਰੋਪਰ ਵੀਡੀਓ 'ਚ ਕਲਰ ਆ ਰਿਹਾ ਹੋਵੇ। ਤਾਂ ਇਹ ਮਤਲਬ ਆਪਣੇ ਡਿਜ਼ਾਈਨ ਪਹਿਲਾਂ ਵੀ ਰੈਡੀ ਹੋਏ ਸੀਗੇ, ਥੋੜਾ ਮਤਲਬ ਕਲਰ ਚੇਂਜ ਹੋ ਜਾਂਦੇ ਆ, ਡਿਜ਼ਾਈਨ ਇਹ ਸੇਮ ਰੈਡੀ ਹੋਇਆ ਸੀ ਆਪਣੇ ਪਹਿਲਾਂ ਵੀ ਸੂਟਾਂ ਤੇ। ਦਿਖਾਉਣ ਦਾ ਪਰਪਸ ਇਹ ਹੋ ਜਾਂਦਾ, ਕਈ ਵਾਰ ਆਪਣੇ ਨਾਲ ਕਈ ਨਵੇਂ ਜੁੜੇ ਹੁੰਦੇ ਆ ਤਾਂ ਪਿਛਲੀ ਵੀਡੀਓ ਨਹੀਂ ਦੇਖਦੇ, ਤਾਂ ਇਹ ਡਿਜ਼ਾਈਨ ਆਪਣੇ ਦੇਖ ਸਕਦੇ ਆ ਉਹ ਵੀ, ਠੀਕ ਹੈ ਜੀ। ਤੇ ਬਾਕੀ ਮੈਂ ਕਹਿਣਾ ਚਾਹੁੰਦੀ ਹਾਂ, ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰਦੇ ਆ ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਜਿੰਨੀਆਂ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਹਨਾਂ ਦਾ ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹੁੰਚ ਜੂਗਾ। ਇਹਦੀ ਨੈਕ ਤੁਸੀਂ ਚੈੱਕ ਕਰੋ, ਕਿਉਂਕਿ ਇਹਦੇ ਵਿੱਚ ਆਪਾਂ ਥੋੜੀ ਜਰੀ ਐਡ ਕੀਤੀ ਤਾਂ ਆਪਾਂ ਗੋਲਡਨ ਟੱਚ ਦਿੱਤਾ ਹੈ। ਇਹ ਨੈਕ ਆ ਗਈ ਜੀ, ਵੀ ਕੱਟ ਦੇ ਕੇ ਨੈਕ ਰੈਡੀ ਕੀਤੀ ਹੈ ਨੀਚੇ ਤੱਕ ਇੱਦਾਂ, ਤੇ ਵਿੱਚ ਬੂਟੀਆਂ ਦਿੱਤੀਆਂ ਹੋਈਆਂ। ਕਲਰ ਕੰਬੀਨੇਸ਼ਨ ਇਹਦਾ ਵੀ ਬਹੁਤ ਪਿਆਰਾ ਹੈ। ਇਹਦੇ ਵਿੱਚ ਵੀ ਦੋ ਤਿੰਨ ਤਰ੍ਹਾਂ ਦੀ ਆਪਾਂ ਬੂਟੀ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨੇ ਪਿਆਰੇ ਜਿਹੇ ਇਹਦੇ ਉੱਪਰ ਉੱਠ ਕੇ ਆਏ ਆ। ਠੀਕ ਹੈ ਜੀ। ਇੱਥੇ ਪੱਤੀਆਂ ਆ ਗਈਆਂ, ਦੋ ਤਰ੍ਹਾਂ ਦੀ ਬੂਟੀ ਇੱਥੇ ਆ ਗਈ। ਇਦਾਂ ਹੀ ਪੂਰੇ ਫਰੰਟ ਦੇ ਉੱਪਰ ਬੂਟੀ ਆ ਜਾਂਦੀ ਹੈ, ਚੈੱਕ ਕਰੋ ਤੁਸੀਂ। ਠੀਕ ਹੈ ਜੀ। ਇਹ ਆ ਗਈ ਤੇ ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਸਲੀਵਸ ਦਾ ਕੰਮ ਆ ਗਿਆ। ਸਲੀਵਸ ਦੇ ਫਰੰਟ ਤੇ ਆਪਾਂ ਜਰੀ ਨਾਲ ਸਕੈਲਪਿੰਗ ਦਿੱਤੀ ਹੋਈ ਆ ਤੇ ਵਿੱਚ ਵੀ ਆਪਾਂ ਜਰੀ ਐਡ ਕੀਤੀ ਹੋਈ ਆ ਤੇ ਪੂਰਾ ਛੋਟਾ ਬਾਰਡਰ ਦੇ ਕੇ ਫਿਰ ਆਪਾਂ ਵੱਡਾ ਬਾਰਡਰ ਦਿੱਤਾ ਹੋਇਆ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਜੋ ਕਿ ਬਹੁਤ ਪਿਆਰੇ ਲੱਗ ਰਿਹਾ ਤਾਂ। ਠੀਕ ਹੈ ਜੀ। ਤੇ ਇਹਦੇ ਚਾਕਾਂ ਦੇ ਉੱਪਰ ਵੀ ਫਿਨਿਸ਼ਿੰਗ ਗੋਲਡਨ ਟੱਚ ਹੀ ਦਿੱਤਾ, ਕਿਉਂਕਿ ਆਪਣਾ ਗੋਲਡਨ ਟੱਚ ਆਪਾਂ ਵਰਕ 'ਚ ਦਿੱਤਾ ਤਾਂ ਆਪਾਂ ਇਹਨੂੰ ਗੋਲਡਨ ਟੱਚ ਹੀ ਦਿੱਤਾ ਵਰਕ ਦੇ ਵਿੱਚ ਦੇ ਕੇ। ਠੀਕ ਹੈ ਜੀ। ਇਹ ਆ ਗਿਆ ਇਹਦਾ ਸਲੀਵਸ ਦਾ ਕੰਮ ਐਂਡ ਇਹ ਆ ਜਾਂਦੀ ਹੈ ਜੀ ਇਹਦੀ ਸਲਵਾਰ। ਸਲਵਾਰ ਇਹਦੀ ਵੀ ਸੈਮੀ ਪਟਿਆਲਾ ਰੈਡੀ ਹੋਈ ਹੈ। ਪਿਓਰ ਚਨੌਨ ਦਾ ਇਹਦੇ ਨਾਲ ਦੁਪੱਟਾ। ਦੁਪੱਟਾ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ ਜੀ ਵੀ ਤੁਸੀਂ ਸੈਮੀ ਰੱਖਣਾ ਚਾਹੁੰਦੇ ਹੋ ਜਾਂ ਪਿਓਰ ਰੱਖਣਾ ਚਾਹੁੰਦੇ ਹੋ। ਇਹ ਹੈਗਾ ਜੀ ਪਿਓਰ ਚਨੌਨ ਦਾ ਬੇਸ ਕਲਰ ਤੇ ਇਹਦੇ ਤੇ ਵੀ ਆਪਾਂ ਮਲਟੀ ਲੇਸ ਦੀ ਫਿਨਿਸ਼ਿੰਗ ਦਿੱਤੀ, ਜਿੱਦਾਂ ਆਪਣੇ ਕਲਰ ਆ ਵਰਕ ਦੇ ਵਿੱਚ ਸੇਮ, ਜੋ ਕਿ ਬਹੁਤ ਪਿਆਰੀ ਲੱਗ ਰਹੀ ਹੈ। ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਆਪਣੇ ਪਹਿਲਾਂ ਵੀ ਸੂਟ ਰੈਡੀ ਹੋਏ ਸੀ, ਤੁਸੀਂ ਦੇਖੇ ਹੋਣੇ, ਤੇ ਇਹ ਰਿਪੀਟ ਆਪਣਾ ਰੈਡੀ ਹੋਇਆ। ਇਹ ਮਤਲਬ ਕਲਰ ਗ੍ਰੀਨ ਜਿਹੇ ਕਲਰ ਹੈ ਜੀ, ਥੋੜਾ ਕਾਲਸ਼ ਦੇ ਵਿੱਚ। ਇਹ ਫੈਬਰਿਕ ਸਿਲਕ ਪਸ਼ਮੀਨਾ ਦੇ ਵਿੱਚ ਸੀਗਾ ਜੀ, ਬਟ ਹੁਣ ਸੇਮ ਕਲਰ ਨਹੀਂ ਮਿਲਦੇ ਇਹਦੇ। ਇਹਦਾ ਮਤਲਬ ਕਾਫੀ ਸ਼ਾਰਟੇਜ ਚੱਲ ਰਹੀ ਹੈ ਫੈਬਰਿਕ ਦੀ। ਆਪਾਂ ਪਲੇਨ ਪਸ਼ਮੀਨੇ ਦੇ ਉੱਪਰ ਤੁਹਾਨੂੰ ਸੇਮ ਰੈਡੀ ਕਰਕੇ ਦੇ ਸਕਦੇ ਹਾਂ। ਠੀਕ ਹੈ ਜੀ। ਇਹਦਾ ਆਪਾਂ ਕੋਟ ਕਾਲਰ ਰੱਖਿਆ ਜੀ। ਇਹਦੇ ਕਾਲਰ ਦੇ ਉੱਪਰ ਵੀ ਆਪਾਂ ਇਦਾਂ ਵਰਕ ਕੀਤਾ ਹੋਇਆ। ਠੀਕ ਹੈ ਜੀ। ਐਂਡ ਮਲਟੀ ਕਲਰ ਦੇ ਆਪਾਂ ਬਟਨ ਦਿੱਤੇ ਆ, ਫਿਨਿਸ਼ਿੰਗ ਦਿੱਤੀ ਆ ਬਟਨਸ ਦੀ ਇਹਨੂੰ।
ਇਹ ਆ ਗਿਆ ਜੀ ਇਹਦਾ ਘੇਰਾ, ਠੀਕ ਹੈ ਜੀ। ਘੇਰੇ ਦੇ ਉੱਪਰ ਆਪਾਂ ਪੂਰਾ ਬਾਰਡਰ ਦਿੱਤਾ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਆਫ ਵਾਈਟ, ਲਾਈਟ ਮੋਵਿਸ਼ ਜਿਹੀ ਸ਼ੇਡ ਦਿੱਤੀ ਹੋਈ ਹੈ, ਤਾਂ ਬੜੇ ਪਿਆਰੇ ਜਿਹੇ ਕਲਰ ਉੱਠ ਕੇ ਆਏ ਆ ਇਹਦੇ ਉੱਪਰ। ਤੇ ਇਹ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਇਹਦਾ ਘੇਰਾ, ਨੈਕ ਆ ਗਿਆ ਜੀ। ਜੇ ਤੁਸੀਂ ਇਦਾਂ ਮਤਲਬ ਕਾਲਰ ਨਹੀਂ ਕਰਾਉਣਾ ਚਾਹੁੰਦੇ ਤਾਂ ਤੁਸੀਂ ਸਿੰਪਲ ਘੇਰਾ ਬਾਜੂ ਵੀ ਕਰਾ ਸਕਦੇ ਹੋ, ਉਹ ਤੁਹਾਡੀ ਚੋਇਸ ਹੈ। ਤੇ ਕਫ ਵਾਲੀ ਇਹਦੀ ਸਲੀਵਸ ਰੱਖੀ ਹੈ ਜੀ ਆਪਾਂ, ਚੈੱਕ ਕਰੋ। ਤੇ ਕਫ ਦੇ ਉੱਪਰ ਪੂਰਾ ਆਪਾਂ ਕੰਮ ਕੀਤਾ ਹੋਇਆ, ਇਦਾਂ ਸਲੀਵਸ ਆ ਗਈਆਂ, ਠੀਕ ਹੈ ਜੀ। ਕਫ ਵਾਲੀਆਂ ਇਹਦੀਆਂ ਕੰਮ ਪੂਰਾ ਬਾਰਡਰ ਜਿਹੜਾ ਮੀਨਸ ਕਫ ਆ ਜਾਂਦਾ, ਉਹਦੇ ਉੱਪਰ ਕੰਮ ਕੀਤਾ ਹੋਇਆ ਪੂਰਾ, ਚੈੱਕ ਕਰੋ, ਕਿਉਂਕਿ ਬਹੁਤ ਹੀ ਪਿਆਰਾ ਲੱਗ ਰਿਹਾ ਇਹ ਰੈਡੀ ਹੋਇਆ। ਕਲਰ ਕੰਬੀਨੇਸ਼ਨ ਵੀ ਇਹਦੇ ਬਹੁਤ ਜ਼ਿਆਦਾ ਉੱਠ ਕੇ ਆਏ ਹੋਏ ਆ। ਇਹ ਆ ਗਈ ਜੀ ਇਹਦੀ ਸਲਵਾਰ ਸੈਮੀ ਪਟਿਆਲਾ, ਠੀਕ ਹੈ ਜੀ। ਐਂਡ ਪਿਓਰ ਚਨੌਨ ਦਾ ਦੁਪੱਟਾ ਆ ਗਿਆ ਜੀ ਇਹਦੇ ਨਾਲ, ਤੇ ਦੁਪੱਟੇ ਨੂੰ ਆਪਾਂ ਸਕੈਲਪਿੰਗ ਦਿੱਤੀ ਹੋਈ ਹੈ ਇੱਦਾਂ, ਮਤਲਬ ਇਹ ਕਲਰ ਦੀ ਆਪਾਂ ਸਕੈਲਪਿੰਗ ਦੇਤੀ, ਜਿਹੜੇ ਆਪਣਾ ਮੇਨ ਕਲਰ ਆਪਾਂ ਫਿਨਿਸ਼ਿੰਗ ਦਿੱਤੀ ਹੈ ਤਾਂ ਫਲਾਵਰ ਚ ਆ ਰਿਹਾ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਇਹ ਵੀ ਆਪਣਾ ਸੂਟ ਰੈਡੀ ਹੁੰਦਾ ਜੀ। ਬਾਕੀ ਸਲਵਾਰ, ਪੈਂਟ, ਟਰਾਊਜ਼ਰ ਜੋ ਵੀ ਤੁਸੀਂ ਰੱਖਣਾ ਚਾਹੁੰਦੇ ਹੋ, ਉਹ ਤੁਹਾਡੀ ਚੋਇਸ ਦੇ ਅਕੋਰਡਿੰਗ ਹੋਊਗਾ। ਨੈਕ ਵੀ ਤੁਹਾਡੀ ਚੋਇਸ ਦੇ ਅਕੋਰਡਿੰਗ ਹੋਊਗਾ, ਤੁਸੀਂ ਸੇਮ ਰੱਖਣਾ ਚਾਹੁੰਦੇ ਹੋ ਜਾਂ ਸਕਿਪ ਕਰਨਾ ਚਾਹੁੰਦੇ ਹੋ ਤਾਂ ਵੈਸੇ ਸਟਿਚਿੰਗ 'ਚ ਡਿਜ਼ਾਈਨ ਹੋ ਜਾਊਗਾ, ਠੀਕ ਹੈ ਜੀ। ਬਟ ਮੈਂ ਤੁਹਾਨੂੰ ਦੁਬਾਰਾ ਦੱਸਾਂ ਜੀ, ਇਹ ਸੇਮ ਫੈਬਰਿਕ ਨਹੀਂ ਮਿਲੇਗਾ ਤੁਹਾਨੂੰ। ਪਲੇਨ ਦੇ ਉੱਪਰ ਪਸ਼ਮੀਨਾ ਦੇ ਅਸੀਂ ਰੈਡੀ ਕਰਕੇ ਦੇ ਸਕਦੇ ਹਾਂ, same design and same colour ਦੇ ਵਿੱਚ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ, ਇਹ ਵੀ ਸਿਲਕ ਪਸ਼ਮੀਨਾ ਦੇ ਉੱਪਰ ਹੈ ਜੀ ਕਲਰ। ਇਹ ਵੀ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਆਪਣਾ। ਇਹ ਵੀ ਆਪਣਾ ਸੁਪਰ ਹਿੱਟ ਡਿਜ਼ਾਈਨ ਰਿਹਾ ਜੀ, ਕਾਫੀ ਸੂਟ ਆਪਣੇ ਇਹਦੇ 'ਚ ਰੈਡੀ ਹੋਏ ਆ ਤਾਂ ਹੋ ਵੀ ਰਹੇ ਆ। ਇਹਦੀ ਨੈਕ ਆ ਗਈ ਜੀ। ਕਲਰ ਕੰਬੀਨੇਸ਼ਨ ਤੁਸੀਂ ਇਹਦਾ ਵੀ ਚੈੱਕ ਕਰੋ। ਇਹਦੇ ਨਾਲ ਆਪਾਂ ਪੀਚ ਜਿਹੀ ਐਂਡ ਫਰੋਜੀ ਟੋਨ ਦਿੱਤੀ ਹੋਈ ਹੈ। ਇਹ ਥੋੜਾ ਮਿਕਸ ਜਿਹਾ ਟੋਨ ਦਾ ਕਲਰ ਹੈ, ਬਰਾਊਨਿਸ਼ ਜਾਂ ਮਹਿੰਦੀ ਜਿਹੀ ਟੋਨ ਵੀ ਆ ਜਾਂਦੀ ਹੈ, ਕਿਉਂਕਿ ਇਹ ਡਬਲ ਟੋਨ ਹੁੰਦਾ ਤਾਂ ਟੂ ਟੋਨ ਹੁੰਦੀਆਂ ਇਹਦੀਆਂ, ਇਦਾਂ ਮੀਨਸ ਟੂ ਟੋਨ ਦੀ ਭੈ ਜਿਹੀ ਮਾਰਦਾ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇਹ ਨੈਕ ਲਾਈਨ ਆ ਗਈ, ਕਲੀਆਂ ਦਾ ਪੈਨਲ ਆ ਗਿਆ, ਨੈਕ ਦੇ ਨੀਚੇ ਇਦਾਂ ਇੱਕ ਪੂਰਾ ਬੂਟਾ ਦਿੱਤਾ ਹੋਇਆ, ਵਿੱਚ ਆਪਾਂ ਜਰੀ ਦਾ ਟੱਚ ਦਿੱਤਾ ਹੋਇਆ ਇਹਦੇ ਵਿੱਚ ਕਾਫੀ, ਕਿਉਂਕਿ ਇਦਾਂ ਦੇ ਸੂਟ ਆ ਥੋੜਾ ਇਹਨਾਂ ਵਿੱਚ ਸ਼ਾਈਨਿੰਗ ਵੀ ਹੁੰਦੀ ਆ। ਆਪਾਂ ਛੋਟੀ ਮੋਟੀ ਜਿੱਦਾਂ ਫੰਕਸ਼ਨ ਹੁੰਦੇ, ਪਾਰਟੀਆਂ ਹੁੰਦੀਆਂ ਨੇ, ਤੇ ਉਹਨਾਂ ਤੇ ਇਹਨੂੰ ਵੇਅਰ ਕਰ ਸਕਦੇ ਆ ਸਰਦੀਆਂ ਦੇ ਵਿੱਚ।
ਪੂਰੇ ਨੀਚੇ ਤੱਕ ਕਲੀਆਂ ਦਾ ਪੈਨਲ ਆ ਗਿਆ ਜੀ। ਤੇ ਫਿਨਿਸ਼ਿੰਗ ਇਹਨੂੰ ਵੀ ਆਪਾਂ ਗੋਲਡਨ ਦਿੱਤੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਵੀ ਜਰੀ ਦਾ ਟੱਚ ਦਿੱਤਾ ਹੋਇਆ। ਠੀਕ ਹੈ ਜੀ। ਐਂਡ ਇਹਦੀਆਂ ਆ ਗਈਆਂ ਸਲੀਵਸ। ਸਲੀਵ ਇਹਦੀਆਂ ਬਹੁਤ ਪਿਆਰੀਆਂ ਬਣੀਆਂ ਹੋਈਆਂ ਆ, ਚੈੱਕ ਕਰੋ। ਇਹ ਸਲੀਵਸ ਦਾ ਕੰਮ ਆ ਗਿਆ। ਉੱਪਰ ਤੱਕ ਆਪਾਂ ਕੱਟ ਸਟਾਈਲ ਸਲੀਵਸ ਰੈਡੀ ਕੀਤੀਆਂ, ਹੈਵੀ ਦੇ ਵਿੱਚ ਆ ਜਾਂਦੀਆਂ। ਕੱਟ ਵਿੱਚ ਰੱਖਣਾ ਨਾ ਰੱਖਣਾ ਇਹ ਤੁਹਾਡੀ ਚੁਆਇਸ ਆ, ਠੀਕ ਹੈ ਜੀ। ਬਟ ਆਪਾਂ ਰੈਡੀ ਇੱਦਾਂ ਕੀਤੀ ਆ। ਇਹਦੇ ਵਿੱਚ ਆਪਾਂ ਜ਼ਿਆਦਾਤਰ ਜਰੀ ਦਾ ਟੱਚ ਦਿੱਤਾ, ਤਾਂ ਇਹਦੇ ਨਾਲ ਇਹ ਬਹੁਤ ਗ੍ਰੇਸਫੁਲ ਲੱਗ ਰਿਹਾ। ਇਦਾਂ ਦਾ ਫੈਬਰਿਕ ਹੈ ਤੇ ਇਦਾਂ ਦਾ ਹੀ ਆਪਾਂ ਇਹਦੇ ਤੇ ਕੰਮ ਕੀਤਾ ਕਿ ਆਪਾਂ ਇਹਨੂੰ ਛੋਟੇ-ਮੋਟੇ ਫੰਕਸ਼ਨ 'ਚ ਵੇਅਰ ਕਰ ਸਕੀਏ। ਠੀਕ ਹੈ ਜੀ। ਇਹ ਆ ਗਈ ਇਹਦੀ ਸਲਵਾਰ। ਸਲਵਾਰ ਵੀ ਇਹਦੀ ਸੈਮੀ ਪਟਿਆਲਾ ਰੱਖੀ ਹੋਈ ਆ ਆਪਾਂ। ਹਾਂਜੀ, ਇਹ ਆ ਗਿਆ ਇਹਦਾ ਦੁਪੱਟਾ ਤੇ ਇਹਦਾ ਦੁਪੱਟਾ ਆਪਾਂ ਬੇਸ ਕਲਰ ਦਾ ਰੱਖਿਆ ਤੇ ਇਹਦੇ ਵਿੱਚ ਆਪਾਂ ਇਦਾਂ ਟਾਈ ਐਂਡ ਡਾਈ ਦਿੱਤੀ ਹੋਈ ਆ, ਫਰੋਜੀ ਕਲਰ ਜਿਹੜਾ ਆਪਣੇ ਵਰਕ 'ਚ ਆ ਰਿਹਾ ਵਿੱਚ ਵਿੱਚ, ਬਹੁਤ ਜ਼ਿਆਦਾ ਨਹੀਂ, ਥੋੜੀ ਮੀਨਸ ਵਿੱਚ ਵਿੱਚ ਇਦਾਂ ਦਿੱਤੀ ਹੋਈ ਆ। ਠੀਕ ਹੈ ਜੀ। ਤੇ ਫਰੋਜੀ ਕਲਰ ਦੀ ਹੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ। ਠੀਕ ਹੈ ਜੀ। ਤੇ ਇਹ ਵੀ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੁੰਦਾ। ਇਹ ਸਿਲਕ ਪਸ਼ਮੀਨਾ ਜੀ, ਪਿਓਰ ਚਨੌਨ ਦਾ ਦੁਪੱਟਾ ਰਹੂਗਾ ਇਹਦੇ ਨਾਲ ਵੀ। ਤੇ ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਕਮੈਂਟ ਕਰਕੇ ਸਾਨੂੰ ਦੱਸਿਓ ਕਿ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ ਤੇ ਵੀਡੀਓ ਵਾਚ ਕਰਨ ਲਈ ਧੰਨਵਾਦ ਜੀ।